ਟੁੱਟੀਆਂ ਏ ਵੇਖਾਂ ਬਣ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ, ਬਣ ਪਟਵਾਰੀ।
ਆਹ ਮੇਰਾ ਮੋਢਾ ਦੁਖਣ ਲੱਗ ਗਿਆ। ਉਹ ਆਏ ਆ ਫੜ ਕੇ ਹੋਰ।
ਸਾਰੀ ਸਾਰੀ ਤੇਰੀ ਫੜ ਲਈ।
ਚਲਾ ਤੇ ਕੋਈ।
ਟੇਢਾ ਦੇਖਦਾ ਨੀ ਅੰਦਰ ਵੜਦਾ ਤੇ ਟੇਢਾ ਟੇਢਾ ਦੇਖਦਾ ਨੀ। ਤਾਂ ਤੁਸੀਂ ਵੀ ਰੋਡਵੇਜ ਦੀ ਲਾਰੀ ਉੱਪਰ ਟੇਢੀਆਂ ਹੀ ਨਾ।
ਰੋਡਵੇਜ਼ ਦੀ ਲਾਰੀ ਕਿੱਥੇ ਟੁੱਟ ਗਿਆ, ਕਿੱਥੇ ਮਾਰੀ।
ਮੁਟਿਆਰ ਉਹਦਾ ਹਾਲ ਕੋਈ ਨਾ, ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ,
ਹੁਣ ਕੁੱਟ ਪਊ, ਹੁਣ ਕੁੱਟ ਪਊ।
ਨੀ ਤਿੰਨ ਤੁਕੇ ਨੀ ਰਾਂਝਾ ਦੂਰ ਖੜਾ, ਦੂਰ ਖੜਾ, ਦੁੱਖ ਪਿੱਛੇ ਨੀ ਰਾਂਝਾ ਦੂਰ ਖੜਾ, ਦੂਰ ਖੜਾ, ਦੁੱਖ ਪਿੱਛੇ ਨੀ ਰਾਂਝਾ ਦੂਰ ਖੜਾ, ਦੂਰ ਖੜਾ, ਦੁੱਖ ਪਿੱਛੇ ਨੀ ਰਾਂਝਾ।
ਲਿਆ ਸੱਪ ਜੀਜਾ ਇਸ ਗਲੀ ਨਾ
ਟੱਪ ਜੀਜਾ ਇਸ ਗਲੀ ਨਾ ਟੱਪ ਜੀਜਾ, ਇਸ ਗਲੀ ਨਾ ਟੱਪ ਜੀਜਾ, ਇਸ ਗਲੀ ਨਾ। ਵੇ ਮੂਰਖਾ ਕਾਬੂ ਪਈ ਜਠਾਣੀ, ਵੇ ਮੂਰਖਾ ਕਾਬੂ ਪਈ ਜਠਾਣੀ। ਨੀ ਕੀ ਭੈਣ ਦੀ ਬਣੀ ਫਿਰ ਤੂੰ ਫਿਰਦੀ ਦਿਓਰ ਮੇਰੇ ਤੋਂ ਕੰਮ ਨਾ ਹੋਵੇ, ਤੂੰ ਬਣਦੀ ਆ ਕਾਮੀ। ਚਰੀਆਂ ਢੋਂਦੀ ਦਾ ਉੱਡ ਗਿਆ ਰੰਗ ਬਦਾਮੀ, ਚਰੀਆਂ ਢੋਂਦੀ ਦਾ ਉੱਡ ਗਿਆ ਰੰਗ ਬਦਾਮੀ, ਚਰੀਆਂ ਢੋਂਦੀ ਦਾ ਉੱਡ ਗਿਆ ਰੰਗ ਬਦਾਮੀ, ਚਰੀਆਂ ਢੋਂਦੀ ਦਾ।
ਨਾ ਬਹਿ ਜਾ ਇੱਥੇ, ਬਹਿ ਜਾ ਇੱਥੇ, ਬਹਿ ਜਾ।
ਚੁੱਪ ਓਏ ਓਏ।
ਮਗਰ ਚੜੇਲਾਂ ਲਾਈਆਂ ਡਾਢੇ ਸੱਤਰ ਨੇ, ਮਗਰ ਚੜੇਲਾਂ ਲਾਈਆਂ।
ਨਾ ਖਾਈਏ ਖਾਈਏ ਆਪਣੇ ਹਿੱਸੇ ਦੀ, ਨੰਦੀ ਏ ਨਾ ਸੱਸ ਉਹ ਵੀ ਮਾਂ ਕਿਸੇ ਦੀ, ਜਿੰਦੀ ਏ ਨਾ ਸੱਸ ਉਹ ਵੀ ਮਾਂ ਕਿਸੇ ਦੀ। ਦਾ ਕੋਰਸ ਵੱਡਾ ਕਰਨਾ ਪੈਂਦਾ, ਅਨਪੜ੍ਹ ਕੁੜੀਆਂ ਦਾ ਹਾਸਾ ਕੋਈ ਨਾ ਲੈਂਦਾ,
ਅਨਪੜ੍ਹ ਕੁੜੀਆਂ ਦਾ ਹਾਸਾ ਕੋਈ ਨਾ ਲੈਂਦਾ, ਅਨਪੜ੍ਹ ਕੁੜੀਆਂ ਦਾ ਹਾਸਾ ਕੋਈ ਨਾ ਲੈਂਦਾ, ਅਨਪੜ੍ਹ ਕੁੜੀਆਂ ਦਾ। ਸ਼ਾਬਾਸ਼ ਕੋਮਲ ਕੋਠੇ ਤੇ ਭੇਜ ਦੋ। ਰੋਜ਼ ਰੋਜ਼ ਨੀ ਆਉਣੇ ਇਹ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨੀ ਆਉਣੇ ਇਹ ਦਿਨ ਸ਼ਗਨਾਂ ਦੇ।
ਰਾਜੂ ਸਪੀਕਰ ਲਈ ਮੜੇ।
ਮਾੜੀ ਗੱਲ ਆ ਤੇਰੀ। ਵੀਡੀਓ ਮੈਂ ਬਣਾ ਦਿੰਦਾ, ਇੱਕ ਸਟੈਪ ਤਾਂ ਕਰ। ਆਹਾ।
ਕਦੇ ਖੇਡ ਵੇ ਮਨਾ ਇਸ ਜੱਗ ਤੇ ਨੀ ਆਉਣਾ ਫੇਰ ਵੇ ਮਨਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਨਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਨਾ।
ਛੱਡੋ ਖੜਾ।
ਛੱਡੋ ਖੜਾ, ਬਹੁਤ ਹੋ ਗਿਆ।
ਬਹੁਤ ਹੋ ਗਿਆ, ਛੱਡੋ ਖੜਾ।
Let's go for home.
ਸਾਹਾਂ ਫੇਰ ਦੇ ਗੁੜ ਪਾ ਕੇ ਨੀ ਰੰਗ
ਬਦਲ ਗਿਆ, ਦੋ ਦਿਨ ਸਹੁਰੇ ਜਾ ਕੇ ਨੀ ਰੰਗ ਬਦਲ ਗਿਆ, ਦੋ ਦਿਨ ਸਹੁਰੇ ਜਾ ਕੇ ਨੀ ਰੰਗ ਬਦਲ ਗਿਆ, ਦੋ ਦਿਨ ਸਹੁਰੇ ਜਾ ਕੇ ਨੀ ਰੰਗ ਬਦਲ ਗਿਆ।
ਕਿਉਂ ਵੀਰਾ ਤੂੰ ਆਣੋਂ ਹਟ ਗਿਆ, ਕਿਉਂ ਵੀਰਾ ਤੂੰ ਆਣੋਂ ਹਟ ਗਿਆ, ਕੀ ਮਣ ਆਈਆਂ ਤੇਰੇ ਵੇ ਵੀਰਾਂ ਬਾਝ ਤਾਂ ਸੁੰਨੀਆਂ ਗਲੀਆਂ, ਵੇ ਵੀਰਾਂ ਬਾਝ ਤਾਂ ਸੁੰਨੀਆਂ ਗਲੀਆਂ, ਕਾਵਾਂ ਬਾਝ ਬਨੇਰੇ ਕਰਦੀ ਬੇਨਤੀਆਂ।
ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਜਾਗਣਾ ਲਾਵਾਂ ਡੀਕਾਂ ਵੀਰ ਦੀਆਂ, ਜਦੋਂ ਜਾਗਣਾ ਲਾਵਾਂ ਡੀਕਾਂ ਵੀਰ ਦੀਆਂ, ਜਦੋਂ ਜਾਗਣਾ ਲਾਵਾਂ। ਨਿੱਕੀ ਨਿੱਕੀ ਕਾਣੀ ਦਾ ਮੀਂਹ ਪਿਆ ਪੈਂਦਾ, ਜਾਂਦਾ ਫਿਰੇ ਬਰਾਂਡਾ ਵੇ ਜਾਵੇ ਮੁੰਡਿਆਂ ਮੁੰਡਿਆਂ ਮੋਰੀਆਂ ਲੈ ਕੇ ਗਿੱਠ ਕਟਾਂਡਾ ਨੀ ਉਹ ਜਿਹੜਾ ਦੂਰ ਖੜਾ, ਮੇਰੇ ਦਿਲਾਂ ਦਾ ਸਾਂਝਾ ਨੀ ਉਹ ਜਿਹੜਾ ਦੂਰ ਖੜਾ, ਮੇਰੇ ਦਿਲਾਂ ਦਾ ਸਾਂਝਾ ਨੀ ਉਹ ਜਿਹੜਾ ਦੂਰ ਖੜਾ, ਮੇਰੇ ਦਿਲਾਂ ਦਾ ਸਾਂਝਾ ਨੀ ਉਹ ਜਿਹੜਾ।
ਇੱਕ ਖੰਡ ਦੀ ਪੂੜੀ, ਇੱਕ ਚਾਹ ਦੀ ਪੂੜੀ, ਆਪਾਂ ਦੋਵੇਂ ਨੱਚੀਏ
ਤਾਏ ਚਾਚੇ ਦੀ ਕੁੜੀ, ਆਪਾਂ ਦੋਵੇਂ ਨੱਚੀਏ ਤਾਏ ਚਾਚੇ ਦੀ ਕੁੜੀ। ਨਾਲੇ ਸੂਟ ਸਵਾ ਦੇ ਨੇ ਸਵਾਰੀ ਮੁੰਡੇ, ਗੋਰੇ ਰੰਗ ਮੱਤ ਮਾਰੀ ਮੁੰਡਿਆ, ਗੋਰੇ ਰੰਗ
ਮੇਰੇ ਦਾ ਤਾਰ
ਸੂਤ ਦੇ ਮੰਜੇ ਤੇ ਦਰੀਆਂ ਚਿੱਤ ਚ ਵਰਾਗ ਰਹਿ ਗਿਆ, ਪਿਓ ਧੀ ਨੇ ਗੱਲਾਂ ਨਾ ਕਰੀਆਂ, ਚਿੱਤ ਚ ਵਰਾਗ ਰਹਿ ਗਿਆ, ਪਿਓ ਧੀ ਨੇ ਗੱਲਾਂ ਨਾ ਕਰੀਆਂ, ਚਿੱਤ ਚ ਵਰਾਗ।
ਆਹੋ, ਹੁਣ ਕਿ ਵੀ ਬੋਲੀ ਪਾਉਣ ਆਈ ਆ।
ਫੇਰ ਕਿਸੇ ਦਿਨ ਟੱਕਰੀ ਜੇਠਾ ਸੂਰਮਿਆ, ਫੇਰ ਕਿਸੇ ਦਿਨ ਟੱਕਰੀ ਜੇਠਾ ਸੂਰਮਿਆ, ਫੇਰ ਕਿਸੇ ਦਿਨ ਟੱਕਰੀ ਜੇਠਾ ਸੂਰਮਿਆ।
ਮੈਂ ਤਾਂ ਜੇਠ ਨੂੰ ਵੀ ਕਹਿੰਦੀ
ਮੈਂ ਆਪ ਹੀ ਖੋਰੂ ਉਹਨੇ ਆਪ ਹੀ ਖੋਲ ਲੈਣਾ, ਵੇਖੀ ਜਾਈ।
ਫੇਰ ਕਿਸੇ ਸੂਰਮਿਆ, ਫੇਰ ਕਿਸੇ ਦਿਨ।
ਕਹਿਣ ਨਹੀਂ ਕਰਨਾ ਇੱਥੇ ਕਿਤੇ ਆ ਗਿਆ।
ਨੀ ਮੈਂ ਤਾਂ ਦਿਓਰ ਨੂੰ ਜੀ ਜੀ ਕਰਦੀ, ਮੈਨੂੰ ਪੰਜ ਸੱਤ ਕਹਿ ਗਏ ਨੀ ਵਿੱਚ ਦਰਵਾਜ਼ੇ ਦੇ, ਮੁੱਛਾਂ ਚੜਾ ਕੇ ਬਹਿ ਗਏ ਦਰਵਾਜ਼ੇ ਦੇ।
ਮੁੱਛਾਂ ਹੈ ਨਹੀਂ।
ਹੈਗੀਆਂ ਹੈਗੀਆਂ, ਕੋਈ ਨਹੀਂ, ਤੂੰ ਤਾਂ ਜੇਠ ਆ।
ਵਿੱਚ ਪਰਜਾਈਆਂ ਦੇ ਬੋਲ ਕਲੈਰੀ ਮੋਰਾ, ਵਿੱਚ ਪਰਜਾਈਆਂ ਦੇ ਬੋਲ ਕਲੈਰੀ ਮੋਟੀ ਹੁੰਦੀ ਜਾਂਦੀ ਮਿੱਟੀ ਪੀਂਦੇ ਤੇ ਮੋਟੀ ਹੁੰਦੀ।
ਉੱਚੇ ਕੋਠੇ ਨੂੰ ਸੱਸੇ ਲਾਉਣੀ ਐ ਨੀ ਪੌੜੀਆਂ,
ਪੁੱਤ ਨੀ ਪਿਆਰੇ ਨੂੰ ਫੀਮ ਨਾਲੋਂ ਕੌੜੀਆਂ, ਪੁੱਤ ਨੀ ਪਿਆਰੇ ਨੂੰ ਫੀਮ ਨਾਲੋਂ ਕੌੜੀਆਂ, ਪੁੱਤ ਨੀ ਪਿਆਰੇ ਨੂੰ ਫੀਮ ਨਾਲੋਂ ਕੌੜੀਆਂ। ਚੱਕ ਲਿਆ ਚਰਖਾ ਧਰ ਲਿਆ ਟਾਕ ਤੇ ਹੋ ਗਈ ਕੱਤਣ ਦੀ ਤਿਆਰੀ ਨੀ। ਠੁਮਕ ਠੁਮਕ ਨਾਲ ਪੈਰ ਚ ਧਰਦੀ, ਲੱਗਦੀ ਜਾਨ ਤੋਂ ਪਿਆਰੀ ਇਸ ਪਟੋਲੇ ਦੀ, ਢਿੱਡ ਕਚਰੇ ਦੀ ਪਾਲੀ ਨੀ ਇਸ ਪਟੋਲੇ ਦੀ, ਢਿੱਡ ਕਚਰੇ ਦੀ ਪਾਲੀ ਨੀ ਇਸ ਪਟੋਲੇ ਦੀ, ਢਿੱਡ ਕਚਰੇ ਦੀ ਪਾਲੀ ਨੀ ਇਸ ਪਟੋਲੇ ਦੀ, ਢਿੱਡ ਕਚਰੇ ਦੀ ਪਾਲੀ
ਵੀਰ ਬੜਾ ਫਿਰ ਨੱਚ ਕੇ।
ਪੈਰ ਵੱਜਾ।
ਨਹੀਂ ਠਹਿਰ ਜਾ, ਸਾਹ ਲੈਣਾ।
ਸਾਰੇ ਇੱਥੇ ਹੀ ਆ ਜੀ।
ਰੋਜ਼ ਰੋਜ਼ ਨੀ ਆਉਣੇ ਇਹ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨੀ ਆਉਣੇ ਇਹ ਦਿਨ ਸ਼ਗਨਾਂ ਦੇ।
ਰਾਜੂ ਸਪੀਕਰ ਲਈ ਮੜੇ।
ਮਾੜੀ ਗੱਲ ਆ ਤੇਰੀ, ਵੀਡੀਓ ਮੈਂ ਬਣਾ ਦਿੰਦਾ, ਇੱਕ ਸਟੈਪ ਤਾਂ ਕਰ। ਆਹਾ।
ਮਣਾ ਕਦੇ ਖੇਡ ਵੇ ਮਣਾ ਇਸ
ਜੱਗ ਤੇ ਨੀ ਆਉਣਾ ਫੇਰ ਵੇ ਮਣਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਣਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਣਾ।
ਸਾਈਕਲ ਲੰਘੂਗਾ। ਪਹਿਲਾਂ ਨੱਚਦੀ ਗਿੱਧਾ ਪਾਉ ਚੋਰੀਏ।
ਰਾਜੂ ਮਾੜਾ ਸਪੀਕਰ ਕਰੀ ਮੜਾ, ਮੈਨੂੰ ਵੀ ਕਰ ਲੈਣ ਦੇ ਸਪੀਕਰ।
ਪਿਆਰਾ ਤੇਰਾ ਵੀਰ ਨੀ ਜਦ ਗੱਲਾਂ ਕਰਦਾ ਦੰਦਾਂ ਦਾ ਹੱਸਦਾ ਪੀੜ ਨੀ, ਜਦ ਗੱਲਾਂ ਕਰਦਾ ਦੰਦਾਂ ਦਾ ਹੱਸਦਾ ਪੀੜ ਨੀ, ਜਦ ਗੱਲਾਂ ਕਰਦਾ ਦੰਦਾਂ ਦਾ ਹੱਸਦਾ
ਨੀ, ਜਦ ਕੁੱਟਣ ਲੱਗਦਾ
ਭੋਰਾ ਨਾ ਲਾਉਂਦੀ ਪੀੜ ਨੀ, ਜਦ ਕੁੱਟਣ ਲੱਗਦਾ ਭੋਰਾ ਨਾ ਲੱਗਦੀ ਪੀੜ ਨੀ, ਜਦ
ਟਾਈਮ ਤੇ ਆ ਯਾਦ
ਤੇਰੇ ਪੈਰ ਨੱਚਣ ਨੂੰ ਆਂਦੇ ਨੱਚਦੀ ਕਾਤੋਂ ਨੀ, ਤੇਰੇ ਪੈਰ ਨੱਚਣ ਨੂੰ ਆਂਦੇ ਨੱਚਦੀ ਕਾਤੋਂ ਨੀ, ਤੇਰੇ ਪੈਰ ਨੱਚਣ ਨੂੰ ਆਂਦੇ ਨੱਚਦੀ
ਚੱਲ ਗੇੜਾ ਦਿੰਦਾ।
ਕੋਰਾ ਕਾਗਜ਼ ਗੂੜੀ ਸ਼ਾਹੀ ਗੂੜੇ ਅੱਖਰ ਪਾਵਾਂ ਨਣਦ ਪਿਆਰੀ ਦੇ, ਮੈਂ ਪੈਰੀਂ ਹੱਥ ਲਾਵਾਂ ਨਣਦ ਪਿਆਰੀ ਦੇ, ਮੈਂ ਪੈਰੀਂ ਹੱਥ ਲਾਵਾਂ ਨਣਦ ਪਿਆਰੀ ਦੇ, ਮੈਂ ਪੈਰੀਂ ਹੱਥ ਲਾਵਾਂ।
ਛੋਟੀ ਨਣਦ ਵੱਡੀ
ਭਰਜਾਈ, ਗਿੱਧੇ ਦਾ ਸ਼ਿੰਗਾਰ ਕੁੜੀਓ, ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ ਕੁੜੀ।
ਮੈਂ ਪਿੱਛੇ ਹੋਈ ਕਰ।
ਅੰਬ ਕੋਲੇ ਇੰਦਲੀ, ਆਕਾਸ਼ ਕੋਲੇ ਤਾਰਾ, ਅਕਲ ਹੋਵੇ ਨੀ ਭਾਵੇਂ ਰੰਗ ਹੋਵੇ ਕਾਲਾ, ਅਕਲ ਹੋਵੇ ਨੀ ਭਾਵੇਂ ਰੰਗ ਹੋਵੇ ਕਾਲਾ, ਅਕਲ ਹੋਵੇ ਨੀ ਭਾਵੇਂ ਰੰਗ ਹੋਵੇ ਕਾਲਾ।
ਅਕਲੋਂ ਬਿਨਾਂ ਨੀ ਗੋਰਾ ਰੰਗ
ਜਾਵੇ ਖਾਲੀ, ਅਕਲੋਂ ਬਿਨਾਂ ਨੀ ਗੋਰਾ ਰੰਗ ਜਾਵੇ।
ਬਾਗ ਦੀ ਸੀ ਰਾਵੀ ਵਿੱਚ ਸਿੱਟੀਆਂ ਸੀ ਵਾਲੀਆਂ, ਰਹਿਣ ਮਾਪੇ ਧੀਆਂ
ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ।
ਵਗਦੀ ਨਦੀ ਦੇ ਵਿੱਚ ਅੰਬਾਂ ਦੀਆਂ ਫਾੜੀਆਂ, ਖਾ ਲੋ
ਸਈਓ ਨੀ ਜਿੰਨਾ ਰਹਿਣਾ ਏ ਕੁਆਰੀਆਂ, ਖਾ ਲੋ ਸਈਓ ਨੀ ਜਿੰਨਾ ਰਹਿਣਾ ਏ ਕੁਆਰੀਆਂ।
ਵਗਦੀ ਨਦੀ ਦੇ ਵਿੱਚ ਅਵੀਆ ਸ਼ਰਾਬ,
ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਿਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਿਰਾਗ ਦਾ, ਕਿਸੇ ਨੂੰ ਕੀ। ਵਗਦੀ ਰਾਵੀ ਦੇ ਵਿੱਚ ਦੋ ਫੁੱਲ ਸੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ।
ਉਹ ਰੋਡੇ ਪਿੰਡ ਆ ਮੇਰਾ ਸੁਣੀਦਾ ਬੜੇ ਹੌਸਲੇ ਵਾਲਾ, ਬਈ ਅੱਡੇ ਤੇ ਇੱਕ ਸਕੂਲ ਸੁਣੀਦਾ, ਓਏ ਅੱਡੇ ਤੇ ਇੱਕ ਸਕੂਲ ਸੁਣੀਦਾ, ਬੱਚੇ ਪੜਨ ਹਜ਼ਾਰਾਂ, ਜ਼ਿੰਦਗੀ ਦੋ ਦਿਨ ਦੀ, ਲੁੱਟ ਲਓ
ਡਰਾਫਟ ਹੀ ਸੇਵ ਕਰ ਲੈਣੇ।
ਮੌਜ ਬਹਾਰਾਂ ਜ਼ਿੰਦਗੀ ਦੋ ਦਿਨ ਦੀ, ਲੁੱਟ ਲੋ ਮੌਜ ਬਹਾਰਾਂ ਜ਼ਿੰਦਗੀ ਦੋ ਦਿਨ ਦੀ, ਲੁੱਟ ਲੋ ਮੌਜ ਬਹਾਰਾਂ ਜ਼ਿੰਦਗੀ ਦੋ ਦਿਨ ਦੀ, ਲੁੱਟ ਲੋ ਮੌਜ ਬਹਾਰਾਂ।
ਆਓ ਕੁੜੀਓ ਕਿਸਾਨ ਵਿਖਾਵਾਂ, ਆਓ ਕੁੜੀਓ ਕਿਸਾਨ ਵਿਖਾਵਾਂ, ਦਿੱਲੀ ਨੂੰ ਜਿੱਤ ਕੇ ਆਏ ਨੀ, ਭਾਂਤ ਭਾਂਤ ਦੀਆਂ ਗੱਲਾਂ ਸੁਣਾਉਂਦੇ ਨੀ, ਭਾਂਤ ਭਾਂਤ ਦੀਆਂ ਗੱਲਾਂ ਸੁਣਾਉਂਦੇ, ਨਾ ਰਹੇ ਭੁੱਖੇ ਤਿਹਾਏ ਨੀ ਪੁੱਤ ਮਾਵਾਂ ਦੇ, ਜੱਗ ਨੂੰ ਜਿੱਤ ਕੇ
ਆਏ ਨੀ ਪੁੱਤ ਮਾਵਾਂ ਦੇ, ਜਿੱਤ ਕੇ ਮੋਰਚਾ ਆਏ ਨੀ ਪੁੱਤ ਮਾਵਾਂ ਦੇ, ਜਿੱਤ ਕੇ ਮੋਰਚਾ ਆਏ ਨੀ ਪੁੱਤ ਮਾਵਾਂ ਦੇ, ਜਿੱਤ ਕੇ ਮੋਰਚਾ ਆਏ ਨੀ ਪੁੱਤ ਮਾਵਾਂ ਦੇ।
ਊਠਾਂ ਵਾਲਿਓ ਵੇ ਉੱਠ ਲੱਦੇ ਆ ਦਿਲਾਂ ਦੇ, ਮੰਨਣੀ ਨੀ ਤੇਰੀ ਸੌਦੇ ਹੋਣਗੇ ਦਿਲਾਂ ਦੇ, ਮੰਨਣੀ ਨੀ ਤੇਰੀ ਸੌਦੇ ਹੋਣਗੇ ਦਿਲਾਂ ਦੇ, ਮੰਨਣੀ ਨੀ ਤੇਰੀ ਸੌਦੇ ਹੋਣਗੇ ਦਿਲਾਂ ਦੇ, ਮੰਨਣੀ ਤੇਰੀ।
ਰਾਜੂ ਵੀਡੀਓ ਬਣਾਉਣੀ ਹੈ।
ਊਠਾਂ ਵਾਲਿਓ ਵੇ ਉੱਠ ਲੱਦੇ ਆ ਲਾਹੌਰ ਨੂੰ, ਕੱਲੀ ਕੱਤਾਂ ਵੇ ਕਰ ਪੰਜੋ ਮੇਰੇ ਪੌਰ ਨੂੰ, ਕੱਲੀ ਕੱਤਾਂ ਵੇ ਕਰ ਪੰਜੋ ਮੇਰੇ ਪੌਰ ਨੂੰ, ਕੱਲੀ ਕੱਤਾਂ ਵੇ ਕਰ ਪੰਜੋ।
ਵੀਰਪਾਲ, ਇਹ ਕਾਣ ਹੌਲਦਾਰ ਦੀ ਰਾਤ ਚੱਲਦੀ ਹੈ, ਕੋਈ ਨਹੀਂ ਕੁਛ ਵੀ ਕਰ ਸਕਦਾ।
ਪਹਿਲਾਂ ਭੈਣਾਂ ਨੂੰ ਵੀਰ ਲੈਣ ਜਾਂਦੇ, ਪਹਿਲਾਂ ਤਾਂ ਭੈਣਾਂ ਨੂੰ ਵੀਰ ਲੈਣ ਜਾਂਦੇ, ਹੁਣ ਕਿਉਂ ਜਾਂਦੇ ਨਾਈ ਨੀ ਮੋਹ ਤੋੜ ਗਏ।
ਭੈਣਾਂ ਨਾਲੋਂ ਭਾਈ ਨੀ ਮੋਹ ਤੋੜ ਗਏ, ਭੈਣਾਂ ਨਾਲੋਂ ਭਾਈ ਨੀ ਮੋਹ ਤੋੜ ਗਏ, ਭੈਣਾਂ ਨਾਲੋਂ ਭਾਈ।
ਹਰੇ ਹਰੇ ਘਾਹ ਉੱਤੇ ਘੁੱਗਣ ਭੰਬੀਰੀਆਂ,
ਵਰਤੋ ਵੀਰੋ ਵੇ ਭੈਣਾਂ ਗੂੜੀਆਂ ਸਕੀਰੀਆਂ, ਵਰਤੋ ਵੀਰੋ ਵੇ ਭੈਣਾਂ ਗੂੜੀਆਂ ਸਕੀਰੀਆਂ, ਵਰਤੋ ਵੀਰੋ ਵੇ ਭੈਣਾਂ ਗੂੜੀਆਂ ਸਕੀਰੀਆਂ। ਚਿੱਟਾ ਕੁੜਤਾ ਤੇਰਾ ਗੱਭਰੂਆ ਕਿਸ ਦਰਜੀ ਨੇ ਸੀਤਾ ਵੇ, ਮੋਢੇ ਕੋਲ ਤੇਰੇ ਬੰਨੀਆਂ ਅੰਗਰੇਜ਼ਾਂ, ਜੇਬ ਚ ਕੋਲੇ ਫੀਤਾ, ਪਿਆਰਾ ਤੂੰ ਲੱਗਦਾ ਕਿਉਂ ਫਿਰਦਾ ਚੁੱਪ ਕੀਤਾ, ਪਿਆਰਾ ਤੂੰ ਲੱਗਦਾ ਕਿਉਂ ਫਿਰਦਾ ਚੁੱਪ ਕੀਤਾ, ਪਿਆਰਾ ਤੂੰ ਲੱਗਦਾ ਕਿਉਂ ਫਿਰਦਾ ਚੁੱਪ ਕੀਤਾ।
ਦੁੱਧ ਬਣ ਜਾਨੀ ਆਂ, ਮਲਾਈ ਬਣ ਜਾਨੀ ਆਂ, ਅੱਧੀਏ ਚ
ਪਾਲਾ ਵੇ ਸ਼ਰਾਬ ਬਣ ਜਾਨੀਆਂ, ਅਧੀਏ ਚ ਪਾਲਾ ਵੇ ਸ਼ਰਾਬ ਬਣ
ਬਣ ਜਾਨੀ ਆਂ, ਚ ਪਾਲਾ ਵੇ ਰੁਮਾਲ
ਬਣ ਜਾਨੀਆਂ, ਜੇਬ ਵਿੱਚ ਪਾਲਾ ਵੇ ਰੁਮਾਲ ਬਣ ਜਾਨੀਆਂ।
ਤੁਸੀਂ ਵੀ ਆ ਜਾਓ ਪਰ ਉੱਠ ਕੇ।
ਵੀਰਪਾਲ,
ਤੁਸੀਂ ਤਾਂ ਭਾਬੋ ਅੰਬ ਦੇ ਬੂਟੇ, ਤੁਸੀਂ ਤਾਂ ਭਾਬੋ ਅੰਬ ਦੇ ਬੂਟੇ, ਮੈਂ ਕੇਲਾ ਬਣ ਜਾਵਾਂ, ਤੁਹਾਡੇ ਨਾਲ ਲੱਗ ਜਾਵਾਂ।
ਤੂੰ ਵੀ ਗੇੜਾ ਦੇ ਦੇ ਵੀਰਪਾਲ, ਭੈਣ ਢਿੱਲਾ।
ਰਤਾ ਫਰਕ ਨਾ ਪਾਵਣ ਤੁਹਾਡੀ ਨੇਕੀ ਦਾ, ਦਸ ਵਿਦਿਆਂ ਵਿੱਚ ਗਾਵਣ ਤੁਹਾਡੀ ਨੇਕੀ ਦਾ, ਦਸ ਵਿਦਿਆਂ ਵਿੱਚ ਗਾਵਣ ਤੁਹਾਡੀ ਨੇਕੀ ਦਾ, ਦਸ ਵਿਦਿਆਂ ਵਿੱਚ ਗਾਵਣ ਤੁਹਾਡੀ ਨੇਕੀ ਦਾ।